ਤੇ ਉਹਨਾਂ ਨੂੰ ਪਹਿਲੋਂ ਕੁੱਟਿਆ ਵਾ ਤੇ ਪ੍ਰੈਸਾਂ ਮਾਰ ਕੇ। ਮੇਰੀਆਂ ਛੋ ਦੋ ਛੋਟੀਆਂ ਭੈਣਾਂ ਵਾ ਤੇ ਉਹ ਵਿਚਾਰੀਆਂ ਛਡਾਉਂਦੀਆਂ ਰਹੀਆਂ, ਪਰ ਉਹਨਾਂ ਨੂੰ ਵੀ ਵਿੱਚੇ ਕੁੱਟਿਆ, ਸਿਰ ਪਾੜਿਆ ਦੋ ਤਿੰਨ ਥਾਵਾਂ ਤੋਂ। ਫਿਰ ਉਹਨਾਂ ਨੂੰ ਅੱਗ ਲਾ ਤੀ, ਕੱਪੜਿਆਂ ਸਣੇ ਅੱਗ ਲਾ ਤੀ।
ਤੇ ਕੁੱਟਮਾਰ ਕਰਦਾ, ਵਿਹਲਾ ਰਹਿੰਦਾ ਤੇ ਉਹਨੂੰ ਵੀ ਕੰਮ ਨਹੀਂ ਕਰਨ ਦਿੰਦਾ। ਉਹ ਆਪਦਾ ਗੁਜ਼ਾਰਾ ਕਰਦੀ ਆ, ਕੁੜੀਆਂ ਨੂੰ ਆਪਦੇ ਕੰਮ ਪੜ੍ਹਾਈ ਕਰਾਉਂਦੀ ਆ ਉਹਨਾਂ ਦੀ, ਪੜ੍ਹਦੀਆਂ ਵਿਚਾਰੀਆਂ।
ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਨਹੀਂ ਸਕਦੇ ਕਿਉਂਕਿ ਇਸ ਦੇ ਪਿੱਛੇ ਦਰਿੰਦਗੀ ਦੀ ਕਹਾਣੀ ਹੈ। ਛੇ ਧੀਆਂ ਦੀ ਮਾਂ ਨੂੰ ਉਸਦੇ ਪਤੀ ਨੇ ਹੀ ਅੱਗ ਲਾ ਦਿੱਤੀ। ਸਿਰ ਤੇ ਪ੍ਰੈਸ ਦੇ ਇੰਨੇ ਵਾਰ ਕੀਤੇ ਕਿ ਸਿਰ ਫਟ ਗਿਆ। ਇਹ ਵਾਰਦਾਤ Ludhiana ਦੀ ਹੈ, ਜਿੱਥੇ ਅਜੀਤ ਨਗਰ ਮੁਹੱਲੇ ਦੇ ਵਿੱਚ ਇੱਕ ਸ਼ਖਸ ਨੇ ਸ਼ਰਾਬ ਦੇ ਨਸ਼ੇ ਦੇ ਵਿੱਚ ਆਪਣੀ ਪਤਨੀ ਦਾ ਸਿਰ ਭੰਨ ਦਿੱਤਾ। ਪਤਨੀ ਨੇ ਜਦੋਂ ਖੁਦ ਦਾ ਬਚਾਅ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਸ ਨੂੰ ਅੱਗ ਲਾ ਦਿੱਤੀ। ਅੱਗ ਦੀਆਂ ਲਪਟਾਂ ਨਾਲ ਘਿਰੀ ਔਰਤ ਨੇ ਚੀਕਾਂ ਮਾਰੀਆਂ। ਆਲੇ ਦੁਆਲੇ ਦੇ ਲੋਕ ਇਕੱਠੇ ਹੋਏ, ਮਦਦ ਕੀਤੀ, ਪਰ ਮੁਲਜ਼ਮ ਫਰਾਰ ਹੋ ਗਿਆ।
ਕੁਛ ਨਹੀਂ, ਮੈਂ ਆਪਣੇ ਕੰਮ 'ਤੇ ਗਈ ਸੀ, ਮੈਂ ਤੇ ਮੇਰੀ ਭੈਣ ਤੇ ਮੰਮੀ ਨੂੰ। ਮੰਮੀ ਸਕੂਲ ਜਾਂਦੇ ਆ ਤੇ ਡੈਡੀ ਕਿਤੇ ਕੰਮ ਨਹੀਂ ਕਰਦੇ, ਤੇ ਫਿਰ ਵੀ ਡੈਡੀ ਮੰਮੀ ਨੂੰ ਸਕੂਲੋਂ ਲੈ ਕੇ ਆਏ ਤੇ ਉਹਨਾਂ ਨੂੰ ਪਹਿਲੋਂ ਕੁੱਟਿਆ ਵਾ ਤੇ ਪ੍ਰੈਸਾਂ ਮਾਰ ਕੇ। ਮੇਰੀਆਂ ਛੋ ਦੋ ਛੋਟੀਆਂ ਭੈਣਾਂ ਵਾ ਤੇ ਉਹ ਵਿਚਾਰੀਆਂ ਛਡਾਉਂਦੀਆਂ ਰਹੀਆਂ, ਪਰ ਉਹਨਾਂ ਨੂੰ ਵੀ ਵਿੱਚੇ ਕੁੱਟਿਆ। ਤੇ ਫਿਰ ਮੇਰੀ ਮੰਮੀ ਆਪਣੇ ਆਪ ਦਾ ਬਚਾਅ ਕਰਦੀ ਰਹੀ, ਪਰ ਨਹੀਂ, ਉਹਨੇ ਪਹਿਲਾਂ ਮੰਮੀ ਨੂੰ ਕੁੱਟਿਆ, ਪ੍ਰੈਸਾਂ ਮਾਰ ਮਾਰ ਕੇ ਸਿਰ ਪਾੜਿਆ ਦੋ ਤਿੰਨ ਥਾਵਾਂ ਤੋਂ। ਫਿਰ ਉਹਨਾਂ ਨੂੰ ਅੱਗ ਲਾ ਤੀ, ਕੱਪੜਿਆਂ ਸਣੇ ਅੱਗ ਲਾ ਤੀ।
ਨਹੀਂ, ਕੀ ਕੀ ਚੀਜ਼ ਪਾਈ? ਤੇਲ ਪਾਈ?
ਨਹੀਂ, ਕੱਪੜਿਆਂ ਨਾਲ, ਕੱਪੜਿਆਂ ਨੂੰ ਅੱਗ ਲਾ ਤੀ, ਸਾਰਾ ਸਰੀਰ ਹੀ ਪਿੱਛੋਂ ਸੜ ਗਿਆ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਇਨਸਾਫ ਚਾਹੁੰਦੇ ਹਾਂ। ਮੰਮੀ ਮੇਰੀ ਉੱਥੇ ਪੀਐਨ ਦਾ ਕੰਮ ਕਰਦੇ, ਉਹਦੇ ਸਾਫ਼ ਸਫਾਈ ਦਾ, ਨਰਾਇਣ ਸਕੂਲ 'ਚ।
ਸਾਹਮਣੇ ਸਕੂਲ ਨਰੈਣਾ ਸਕੂਲ ਦੇ ਵਿੱਚ ਪੀਐਨ ਦਾ ਕੰਮ।
ਛੇ ਭੈਣਾਂ?
ਹਾਂਜੀ, ਛੇ ਭੈਣਾਂ।
ਸਭ ਤੋਂ ਵੱਡੇ ਤੁਸੀਂ ਹੋ।
ਹਾਂਜੀ, ਸਭ ਤੋਂ ਵੱਡੀ ਮੈਂ। ਅਸੀਂ ਘਰ ਨਹੀਂ ਹਾਂ, ਦੋਵੇਂ ਛੋ ਵੱਡੀਆਂ।
ਕਿੰਨੇ ਚਿਰ ਹੋਇਆ ਵਿਆਹ ਨੂੰ?
ਉੱਥੇ ਚੱਲ ਕੀ ਕਹਿੰਦੇ
ਮੰਮੀ ਉਹਨਾਂ ਦੇ ਨੂੰ ਬਾਈ ਤੇਈ ਸਾਲ ਹੋ ਗਏ। ਕੁੱਟਮਾਰ ਪਹਿਲਾਂ ਵੀ ਕਰਦੇ ਸੀ, ਪਰ ਇਦਾਂ ਦਾ ਨਹੀਂ ਕਦੀ ਚਾਂਸ ਆ, ਪਹਿਲੀ ਵਾਰ ਕੀਤਾ।
ਫੋਨ ਗਿਆ ਕਿਸੇ ਹੋਰ ਬੰਦੇ ਤੋਂ, ਤੀਸਰੇ ਬੰਦੇ ਤੋਂ ਵੀ ਇਸ ਤਰ੍ਹਾਂ ਹੋ ਗਈ ਗੱਲਬਾਤ ਤੇ ਅਸੀਂ ਉੱਥੋਂ ਇਸ ਤਰ੍ਹਾਂ ਭੱਜੇ ਹਾਂ। ਮੇਰੀ ਹੈਗੀ ਸਗੀ ਭਾਣਜੀ ਤੇ ਸਾਨੂੰ ਪਤਾ ਲੱਗਿਆ, ਅਸੀਂ ਆਏ ਹਾਂ। ਹੁਣ ਆ ਕੇ ਇਹ ਪਤਾ ਲੱਗਿਆ ਵੀ ਉਹਨੂੰ ਸਾੜਿਆ ਗਿਆ, ਦੇਖਿਆ ਤੇ ਸੱਟ ਸੁੱਟ ਵੱਜੀ ਆ ਮੱਥੇ ਦੇ ਵਿੱਚ। ਇਹ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ ਵੀ ਉਹ ਕੋਈ ਕੰਮ ਨਹੀਂ ਕਰਦਾ ਤੇ ਕੁੱਟਮਾਰ ਕਰਦਾ, ਵਿਹਲਾ ਰਹਿੰਦਾ ਤੇ ਉਹਨੂੰ ਵੀ ਕੰਮ ਨਹੀਂ ਕਰਨ ਦਿੰਦਾ। ਉਹ ਆਪਦਾ ਗੁਜ਼ਾਰਾ ਕਰਦੀ ਆ, ਕੁੜੀਆਂ ਨੂੰ ਆਪਦੇ ਕੰਮ ਪੜ੍ਹਾਈ ਕਰਾਉਂਦੀ ਆ ਉਹਨਾਂ ਦੀ, ਪੜ੍ਹਦੀਆਂ ਵਿਚਾਰੀਆਂ, ਉਹਨਾਂ ਦਾ ਗੁਜ਼ਾਰਾ ਕਰਦੀ ਆ। ਉਹਨੂੰ ਸਖਤ ਤੋਂ ਸਖਤ ਕਾਰਵਾਈ ਕਰਕੇ ਉੱਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ, ਉਹਨੂੰ ਸਜ਼ਾ ਮਿਲਣੀ ਚਾਹੀਦੀ।
ਪਹਿਲਾਂ ਵੀ ਕੋਈ ਏਦਾਂ?
ਇਹਨਾਂ ਦੇ ਹਸਬੈਂਡ ਨੇ ਉਹਨਾਂ ਨਾਲ ਕੁੱਟਮਾਰ ਵੀ ਕੀਤੀ, ਪ੍ਰੈਸਾਂ ਵੀ ਮਾਰੀਆਂ, ਕੁਝ ਅੱਗ ਲਾਉਣ ਦੇ ਵੀ ਹੈਗਾ ਤੀਹ ਚਾਲੀ ਪਰਸੈਂਟ ਸਾੜਿਆ ਹੋਇਆ ਉਹਨੂੰ, ਤੇ ਉਹ ਆਪ, ਆਪ ਮੌਕੇ ਤੋਂ ਭੱਜ ਗਿਆ। ਅਸੀਂ ਪੁਲਿਸ ਨੂੰ ਫੋਨ ਕੀਤਾ, ਪੁਲਿਸ ਵੀ ਮੌਕੇ ਤੇ ਆਈ ਆ, ਪਰ ਉਦੋਂ ਅਸੀਂ ਫਿਰ ਆਟੋ ਕਰਕੇ ਇੱਥੇ ਸਿਵਲ ਹਸਪਤਾਲ ਰੈਫਰ ਕਰਾ ਦਿੱਤਾ, ਉਹਨਾਂ ਨੂੰ ਭੇ- ਭੇਜ ਦਿੱਤਾ ਗਿਆ ਗਾ। ਅੱਗੇ ਹੁਣ ਸਥਿਤੀ ਜਿਹੜੇ ਸਿਵਲ ਹਸਪਤਾਲ ਦੀ ਜੋ ਵੀ ਹੋਊਗੀ ਉਹਨਾਂ।
ਇਹਨਾਂ ਦੀ ਉਮਰ ਕਿੰਨੀ ਹੈ?
ਉਮਰ ਮੇਰਾ ਖਿਆਲ ਕੋਈ ਤਕਰੀਬਨ ਪੈਂਤੀ ਤੋਂ ਅਠੱਤੀ ਵਿੱਚ ਵਿੱਚ ਹੋਊਗੀ ਜੀ, ਪੈਂਤੀ ਚਾਲੀ।
ਕੀ ਨਾਮ ਕੀ ਹੈ?